ਹਾਂਜੀ, ਸਵਾਗਤ ਹੈ YouTube channel ਤੇ। ਪੰਜਾਬ ਸਰਕਾਰ ਨੇ ਮੁਲਾਜ਼ਮਾਂ ਦੇ ਖਿਲਾਫ ਸਖਤ ਐਕਸ਼ਨ ਲੈਣ ਦਾ ਹੁਕਮ ਜਾਰੀ ਕਰ ਦਿੱਤਾ ਗਿਆ ਹੈ। ਕੀ ਹੈ, ਇਸ ਬਾਰੇ ਪੂਰੀ ਡਿਟੇਲ ਦੱਸਾਂਗੇ। ਜੇਕਰ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ ਕਰਨਾ ਜੀ, ਵੀਡੀਓ ਲਾਈਕ ਕਰਨਾ ਜੀ। ਪੰਜਾਬ ਦੇ ਲੋਕ ਨਿਰਮਾਣ ਵਿਭਾਗ ਦੇ ਜਾਅਲੀ ਅਪੰਗਤਾ ਸਰਟੀਫਿਕੇਟ ਬਣਾ ਕੇ ਨੌਕਰੀ ਤੇ ਲੱਗੇ ਕਈ ਅਫਸਰਾਂ ਤੇ ਮੁਲਾਜ਼ਮਾਂ ਤੇ ਨੌਕਰੀ ਖੁੱਸਣ ਦੀ ਤਲਵਾਰ ਲਟਕ ਗਈ ਹੈ। ਪੰਜਾਬ ਸਰਕਾਰ ਅਤੇ ਵਿਭਾਗ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਜਾਅਲੀ ਅਪੰਗਤਾ ਸਰਟੀਫਿਕੇਟ ਬਣਾ ਕੇ ਨੌਕਰੀਆਂ ਤੇ ਲੱਗੇ ਅਫਸਰਾਂ ਅਤੇ ਕਰਮਚਾਰੀਆਂ ਨੂੰ ਮੁੜ ਮੈਡੀਕਲ ਜਾਂਚ ਲਈ ਚਾਰ ਮੈਡੀਕਲ ਬੋਰਡ ਬਣਾਏ ਗਏ ਹਨ। ਇਸ ਨੂੰ ਲੈ ਕੇ ਮਹਿਕਮੇ ਵਿੱਚ ਜਾਅਲੀ ਸਰਟੀਫਿਕੇਟ ਬਣਾ ਕੇ ਤੇ ਹੋਰ ਲੋਕਾਂ ਦਾ ਹੱਕ ਮਾਰ ਕੇ ਨੌਕਰੀ ਲੱਗੇ ਅਫਸਰ ਅਤੇ ਹਫੜਾ ਦਫੜੀ ਮੱਚ ਗਈ ਹੈ। ਵਿਭਾਗ 'ਚ ਅਪੰਗਤਾ ਦੇ ਆਧਾਰ ਤੇ ਨੌਕਰੀਆਂ ਲੈਣ ਵਾਲੇ ਸਾਰੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਇਹਨਾਂ ਨੂੰ ਮੈਡੀਕਲ ਬੋਰਡ 'ਚ ਜਾ ਕੇ ਮੁੜ ਤੋਂ ਮੈਡੀਕਲ ਕਰਾਉਣ ਲਈ ਹੁਕਮ ਜਾਰੀ ਕੀਤੇ ਗਏ ਹਨ। ਮੈਡੀਕਲ ਕਰਾਉਣ ਲਈ ਰਕਮ ਜਾਰੀ ਕੀਤੀ ਗਏ ਹਨ। ਇਸ ਪ੍ਰਾਪਤ ਜਾਣਕਾਰੀ ਅਨੁਸਾਰ ਕੁਝ ਅਧਿਕਾਰੀ ਜਿਨ੍ਹਾਂ ਨੂੰ ਨੌਕਰੀ ਲੈਣ ਲਈ 40% ਤੋਂ ਵੱਧ ਅਪੰਗਤਾ ਦਿਖਾ ਕੇ ਨੌਕਰੀ ਹਾਸਲ ਕੀਤੀ ਸੀ, ਉਹਨਾਂ ਦੀ ਅਪੰਗਤਾ ਦੀ ਨਾ ਮਾਤਰਾ ਆ ਰਹੀ ਹੈ। ਕਈ ਅਫਸਰ ਮੁੜ ਤੋਂ ਮੈਡੀਕਲ ਕਰਾਉਣ ਤੋਂ ਡਰਦੇ ਮਾਰੇ ਬਹਾਨਾ ਮਾਰ ਕੇ ਛੁੱਟੀ ਤੇ ਚਲੇ ਗਏ ਹਨ, ਜਦੋਂ ਕਿ ਕੁਝ ਅਫਸਰ ਹਾਈ ਕੋਰਟ ਦੇ ਦਰਵਾਜ਼ੇ ਖੜਕਾਉਣ ਦੀ ਤਿਆਰੀ ਕਰ ਰਹੇ ਹਨ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਮਾਨ ਸਰਕਾਰ ਬਣਦੇ ਸਾਰ ਹੀ ਇਸ ਸਬੰਧ ਵਿੱਚ ਕਈ ਲੋਕਾਂ ਦੇ ਵਿਭਾਗਾਂ ਦੇ ਸ਼ਿਕਾਇਤਾਂ ਦਿੱਤੀਆਂ ਹਨ ਕਿ ਲੋਕ ਨਿਰਮਾਣ ਵਿਭਾਗ 'ਚ ਪਿਛਲੀਆਂ ਕਈ ਅਕਾਲੀ, ਭਾਜਪਾ, ਕਾਂਗਰਸ ਦੀਆਂ ਸਰਕਾਰਾਂ ਦੌਰਾਨ ਅਨੇਕਾਂ ਲੋਕਾਂ ਨੇ ਅਪੰਗਤਾ ਦੇ ਜਾਅਲੀ ਸਰਟੀਫਿਕੇਟ ਬਣਾ ਕੇ ਸਰਕਾਰ 'ਚ ਅਧਿਕਾਰੀਆਂ ਦੀਆਂ ਨੌਕਰੀਆਂ ਹਾਸਲ ਕੀਤੀਆਂ। ਜਦੋਂ ਸੰਬੰਧਿਤ ਵਿਭਾਗ ਨੇ ਇਹਨਾਂ ਦੀਆਂ ਸ਼ਿਕਾਇਤਾਂ 'ਤੇ ਗੌਰ ਨਹੀਂ ਕੀਤਾ ਤਾਂ ਕੁਝ ਸ਼ਿਕਾਇਤਕਰਤਾਵਾਂ ਵੱਲੋਂ ਹਾਈ ਕੋਰਟ ਦੇ ਵਕੀਲਾਂ ਤੋਂ ਵਿਭਾਗਾਂ ਤੋਂ ਨੋਟਿਸ ਵੀ ਕਢਵਾਏ ਗਏ। ਇਸ ਉਪਰੰਤ ਪੰਜਾਬ ਸਰਕਾਰ ਦੇ ਇਸ ਵਿਭਾਗ 'ਚ ਅਪੰਗਤਾ ਦੇ ਆਧਾਰ 'ਤੇ ਨੌਕਰੀ ਕਰਨ ਵਾਲੇ ਸਾਰੇ ਅਫਸਰਾਂ ਤੇ ਕਰਮਚਾਰੀਆਂ ਨੂੰ ਦੁਬਾਰਾ ਤਾਜ਼ਾ ਮੈਡੀਕਲ ਕਰਾਉਣ ਦੇ ਹੁਕਮ ਜਾਰੀ ਕੀਤੇ ਗਏ ਹਨ। ਜਾਣਕਾਰੀ ਅਨੁਸਾਰ ਕੁਝ ਹੋਰ ਅਧਿਕਾਰੀਆਂ ਦੇ ਨਾਲ ਨਾਲ ਚੰਡੀਗੜ੍ਹ ਦੇ ਵਿਖੇ ਤੈਨਾਤ ਵਿਭਾਗ ਦੇ ਇਸ ਇੱਕ ਕਾਰਜਕਾਰੀ ਇੰਜੀਨੀਅਰ ਦੇ ਕੰਨਾਂ ਤੇ ਸੁਣਦਾ ਉੱਚਾ ਸੁਣਦੇ 70% ਅਪੰਗਤਾ ਦਾ ਸਰਟੀਫਿਕੇਟ ਬਣਾ ਕੇ ਨੌਕਰੀ ਹਾਸਲ ਕੀਤੀ ਗਈ ਸੀ, ਜਿਸ ਦਾ ਹੁਣ ਤਾਜ਼ਾ ਮੈਡੀਕਲ ਕਰਾਉਣ ਨਾਲ ਅਪੰਗਤਾ ਦੇ 8% ਆਈ ਹੈ, ਜਿਸ ਨੂੰ ਸਪਸ਼ਟ ਹੈ ਕਿ ਪੰਜਾਬ 'ਚ ਹੋਰਨਾਂ ਵਿਭਾਗਾਂ 'ਚ ਵੀ ਅਨੇਕਾਂ ਲੋਕ ਅਪੰਗਤਾ ਲੋਕਾਂ ਦਾ ਹੱਕ ਮਾਰ ਕੇ ਜਾਅਲੀ ਅਪੰਗਤਾ ਸਰਟੀਫਿਕੇਟ ਬਣਾ ਕੇ ਨੌਕਰੀਆਂ ਹਾਸਲ ਕੀਤੀਆਂ ਹਨ। ਇਹ ਵੀ ਪਤਾ ਲੱਗਾ ਹੈ ਕਿ ਮਾਝੇ ਤੋਂ ਅਕਾਲੀ ਦਲ ਦੇ ਇੱਕ ਸੀਨੀਅਰ ਅਕਾਲੀ ਆਗੂ ਦਾ ਜਵਾਈ ਵੀ ਇਸ ਮਾਮਲੇ 'ਚ ਸ਼ੱਕੀ ਹੈ, ਜੋ ਆਪਣੇ ਕੁਝ ਹੋਰ ਬਾਕੀ ਸਾਥੀਆਂ ਦੇ ਨਾਲ ਤਾਜ਼ਾ ਮੈਡੀਕਲ ਕਰਾਉਣ ਤੋਂ ਘਬਰਾ ਰਿਹਾ ਹੈ। ਇਸ ਮਹਿਕਮੇ 'ਚ ਇੱਕ ਇਹੋ ਜਿਹਾ ਐਸਡੀਓ ਵੀ ਹੈ, ਜਿਸ ਨੇ ਚੰਡੀਗੜ੍ਹ 'ਚ ਇੱਕ ਹਸਪਤਾਲ 'ਚੋਂ ਨੌਕਰੀ ਲੈਣ ਲਈ ਆਪਣਾ ਜਾਅਲੀ ਸਰਟੀਫਿਕੇਟ ਬਣਾਇਆ ਗਿਆ ਸੀ, ਜਿਸ ਦਾ ਹਸਪਤਾਲ ਤੋਂ ਰਿਕਾਰਡ ਵਿੱਚ ਕੁਝ ਵੀ ਦਰਜ ਨਹੀਂ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਵਿਭਾਗ ਤੋਂ ਇੱਕ ਦਰਜਨ ਦੇ ਕਰੀਬ ਹੋਰ ਅਧਿਕਾਰੀ ਤੇ ਕਰਮਚਾਰੀ ਜਾਅਲੀ ਸਰਟੀਫਿਕੇਟ ਦੇ ਆਧਾਰ ਤੇ ਨੌਕਰੀ ਕਰ ਰਹੇ ਹਨ, ਜਿਸ ਦਾ ਮੈਡੀਕਲ ਕਰਾਇਆ ਜਾ ਰਿਹਾ ਹੈ। ਕਈ ਜਾਅਲੀ ਸਰਟੀਫਿਕੇਟਾਂ ਵਾਲੇ ਨੌਕਰੀਆਂ ਕਰਕੇ ਪੈਨਸ਼ਨ ਦਾ ਮਾਣ ਰਹੇ ਆਨੰਦ। ਲੋਕਾਂ ਨੂੰ ਨਿਰਮਾਣ ਵਿਭਾਗ ਦੇ ਕਈ ਅਧਿਕਾਰੀ ਅਤੇ ਕਰਮਚਾਰੀ ਇਹੋ ਜਿਹੇ ਹਨ, ਜਿਨ੍ਹਾਂ ਨੂੰ ਜਾਅਲੀ ਅਪੰਗਤਾ ਸਰਟੀਫਿਕੇਟ ਦੇ ਆਧਾਰ ਤੇ ਨੌਕਰੀਆਂ ਕਰਕੇ ਅੱਜ ਕੱਲ੍ਹ ਪੈਨਸ਼ਨਾਂ ਦਾ ਆਨੰਦ ਮਾਣ ਰਹੇ ਹਨ। ਸ਼ਿਕਾਇਤਕਰਤਾ ਨੇ ਇਹ ਵੀ ਕਿਹਾ ਹੈ ਕਿ ਇਹੋ ਜਿਹੇ ਅਧਿਕਾਰੀਆਂ ਖਿਲਾਫ ਜਾਂਚ ਕਰਨੀ ਚਾਹੀਦੀ ਹੈ।
ਹਾਈ ਕੋਰਟ ਵਿੱਚ ਜਾਣਗੇ। ਇਸ ਸਬੰਧ ਵਿੱਚ ਸ਼ਿਕਾਇਤਕਰਤਾ ਨੇ ਕਿਹਾ ਹੈ ਕਿ ਜਾਲਸਾਜ਼ੀ ਵਿੱਚ ਇਕੱਲੇ ਨੌਕਰੀਆਂ ਲੱਗੇ ਅਧਿਕਾਰੀ ਦੇ ਦੋਸ਼ੀ ਨਹੀਂ ਹਨ, ਸਗੋਂ ਇਹੋ ਜਿਹੇ ਲੋਕਾਂ ਨੂੰ ਗਲਤ ਜਾਅਲੀ ਸਰਟੀਫਿਕੇਟ ਬਣਾ ਕੇ ਦੇਣ ਵਾਲੇ ਡਾਕਟਰ ਅਤੇ ਸਿਵਲ ਸਰਜਨ ਉਹਨਾਂ ਦੇ ਵੀ ਜ਼ਿੰਮੇਵਾਰ ਹਨ, ਕਿਉਂਕਿ ਉਹਨਾਂ ਲੋਕਾਂ ਨੂੰ ਜਾਅਲੀ ਅਤੇ ਗਲਤ ਸਰਟੀਫਿਕੇਟ ਜਾਰੀ ਕਰਕੇ ਯੋਗ ਅਪਾਹਜ ਲੋਕਾਂ ਨੂੰ ਹੱਕ ਮਾਰੇ ਜਾਂਦੇ ਹਨ। ਜਦੋਂ ਇਸ ਸੰਬੰਧ ਵਿੱਚ ਇਸ ਪੱਤਰਕਾਰ ਨੇ ਰਜਿੰਦਰਾ ਮੈਡੀਕਲ ਹਸਪਤਾਲ ਦੇ ਪਟਿਆਲਾ ਦੇ ਮੁਖੀ ਡਾਕਟਰ ਸਿਵੀਆ ਤੋਂ ਉਹਨਾਂ ਦੇ ਪੱਖ ਪੁੱਛਿਆ ਗਿਆ ਤਾਂ ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਮੈਡੀਕਲ ਜਾਂਚ ਲਈ ਡਾਕਟਰਾਂ ਦਾ ਪੈਨਲ ਬਣਾ ਦਿੱਤਾ ਗਿਆ ਹੈ। ਸਹੀ ਜਾਂਚ ਉਪਰੰਤ ਇਸ ਸਾਰੀ ਰਿਪੋਰਟ ਪੰਜਾਬ ਸਰਕਾਰ ਨੂੰ ਭੇਜੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕੁਝ ਅਧਿਕਾਰੀ ਮੈਡੀਕਲ ਹੋ ਚੁੱਕਾ ਹੈ ਤੇ ਕਈ ਬਾਕੀਆਂ ਕੀਤੇ ਜਾ ਰਹੇ ਹਨ। ਇਹ ਸੀ ਅੱਜ ਦੀ ਨਵੀਂ ਅਪਡੇਟ। ਕਰ ਚੈਨਲ ਤੇ ਨਵੇਂ ਚੈਨਲ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।